Hello students, welcome back to this channel. Students, ਇਸ ਵੀਡੀਓ ਵਿੱਚ ਅਸੀਂ ਦੋ ਦਾ ਪਹਾੜਾ ਅਤੇ ਤਿੰਨ ਦਾ ਪਹਾੜਾ ਪੜਾਂਗੇ। ਅਸੀਂ ਦੋਨੋਂ ਪਹਾੜੇ ਦੋ ਤਰੀਕਿਆਂ ਦੇ ਨਾਲ ਪੜਾਂਗੇ। ਸੋ ਜਿਹੜਾ ਵੀ ਤਰੀਕਾ ਤੁਹਾਨੂੰ ਯਾਦ ਕਰਨਾ ਈਜ਼ੀ ਲੱਗੇ, ਸੌਖਾ ਲੱਗੇ, ਉਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਪਹਾੜਿਆਂ ਨੂੰ ਯਾਦ ਕਰ ਸਕਦੇ ਹੋ। ਓਕੇ, ਸੋ ਸਟਾਰਟ ਕਰਦੇ ਹਾਂ। ਪਹਿਲਾ ਦੋ ਦਾ ਪਹਾੜਾ। ਸੋ ਪਹਿਲਾ ਤਰੀਕਾ, ਦੋ ਏਕਮ ਦੋ, ਦੋ ਦੂਣੀ ਚਾਰ, ਦੋ ਤੀਆ ਛੇ, ਦੋ ਚੌਕੇ ਅੱਠ, ਦੋ ਪੰਜੇ ਦਸ, ਦੋ ਛਿਕੇ ਬਾਰਾਂ, ਦੋ ਸੱਤੇ ਚੌਦਾਂ, ਦੋ ਅੱਠੇ ਸੋਲਾਂ, ਦੋ ਨਾਇਆ ਅਠਾਰਾਂ, ਦੋ ਦਹ ਵੀਹ। ਸੋ ਇਹਨੂੰ ਇੱਕ ਵਾਰ ਦੁਹਰਾਉਂਦੇ ਹਾਂ ਅਸੀਂ। ਦੋ ਏਕਮ ਦੋ, ਦੋ ਦੂਣੀ ਚਾਰ, ਦੋ ਤੀਆ ਛੇ, ਦੋ ਚੌਕੇ ਅੱਠ, ਦੋ ਪੰਜੇ ਦਸ, ਦੋ ਛਿਕੇ ਬਾਰਾਂ, ਦੋ ਸੱਤੇ ਚੌਦਾਂ, ਦੋ ਅੱਠੇ ਸੋਲਾਂ, ਦੋ ਨਾਏ ਅਠਾਰਾਂ, ਦੋ ਦਹ ਵੀਹ। ਸੋ ਦੋ ਦਾ ਪਹਾੜਾ ਬਣਦਾ ਕਿਵੇਂ ਹੈ? ਤੁਸੀਂ ਦੋ ਦੋ ਜਮ੍ਹਾਂ ਕਰਦੇ ਜਾਣਾ ਹੈ। ਦੋ ਜਮ੍ਹਾਂ ਦੋ ਚਾਰ, ਚਾਰ ਜਮ੍ਹਾਂ ਦੋ ਛੇ, ਛੇ ਜਮ੍ਹਾਂ ਦੋ ਅੱਠ, ਅੱਠ ਜਮ੍ਹਾਂ ਦੋ ਦਸ, ਦਸ ਜਮ੍ਹਾਂ ਦੋ ਬਾਰਾਂ, ਬਾਰਾਂ ਜਮ੍ਹਾਂ ਦੋ ਚੌਦਾਂ, ਚੌਦਾਂ ਜਮ੍ਹਾਂ ਦੋ ਸੋਲਾਂ, ਸੋਲਾਂ ਜਮ੍ਹਾਂ ਦੋ ਅਠਾਰਾਂ, ਅਠਾਰਾਂ ਜਮ੍ਹਾਂ ਦੋ ਵੀਹ। ਓਕੇ, ਦੋ ਏਕਮ ਦੋ, ਦੋ ਦੂਣੀ ਚਾਰ, ਦੋ ਤੀਆ ਛੇ, ਦੋ ਚੌਕੇ ਅੱਠ, ਦੋ ਪੰਜੇ ਦਸ, ਦੋ ਛਿਕੇ ਬਾਰਾਂ, ਦੋ ਸੱਤੇ ਚੌਦਾਂ, ਦੋ ਅੱਠੇ ਸੋਲਾਂ, ਦੋ ਨਾਏ ਅਠਾਰਾਂ, ਦੋ ਦਹ ਵੀਹ। ਹੁਣ ਅਸੀਂ ਦੂਸਰਾ ਤਰੀਕਾ ਦੇਖਦੇ ਹਾਂ। ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ, ਚਾਰ ਦੂਣੀ ਅੱਠ, ਪੰਜ ਦੂਣੀ ਦਸ, ਛੇ ਦੂਣੀ ਬਾਰਾਂ, ਸੱਤੋ ਦੂਣੀ ਚੌਦਾਂ, ਅੱਠੋ ਦੂਣੀ ਸੋਲਾਂ, ਨੌ ਦੂਣੀ ਅਠਾਰਾਂ, ਦਸ ਦੂਣਾ ਵੀਹ। ਸੋ ਇਹਨੂੰ ਦੁਹਰਾਉਂਦੇ ਹਾਂ ਅਸੀਂ। ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ, ਚਾਰ ਦੂਣੀ ਅੱਠ, ਪੰਜ ਦੂਣੀ ਦਸ, ਛੇ ਦੂਣੀ ਬਾਰਾਂ, ਸੱਤ ਦੂਣੀ ਚੌਦਾਂ, ਅੱਠ ਦੂਣੀ ਸੋਲਾਂ, ਨੌ ਦੂਣੀ ਅਠਾਰਾਂ, ਦਸ ਦੂਣਾ ਵੀਹ। ਹੁਣ ਅਸੀਂ ਦੇਖਦੇ ਹਾਂ ਤਿੰਨ ਦਾ ਪਹਾੜਾ। ਸੋ ਪਹਿਲਾ ਤਰੀਕਾ, ਤਿੰਨ ਏਕਮ ਤਿੰਨ, ਤਿੰਨ ਦੂਣੀ ਛੇ, ਤਿੰਨ ਤੀਆ ਨੌ, ਤਿੰਨ ਚੌਕੇ ਬਾਰਾਂ, ਤਿੰਨ ਪੰਜੇ ਪੰਦਰਾਂ, ਤਿੰਨ ਛਿਕੇ ਅਠਾਰਾਂ, ਤਿੰਨ ਸੱਤਾ ਇੱਕੀ, ਤਿੰਨ ਅੱਠਾ ਚੌਵੀ, ਤਿੰਨ ਨਾਮ ਸਤਾਈ, ਤਿੰਨ ਦਹ ਤੀਹ। ਸੋ ਤਿੰਨ ਦਾ ਪਹਾੜਾ ਕਿਸ ਤਰ੍ਹਾਂ ਬਣਦਾ ਹੈ? ਤੁਸੀਂ ਤਿੰਨ ਤਿੰਨ ਜਮ੍ਹਾਂ ਕਰਦੇ ਜਾਣਾ ਹੈ। ਤਿੰਨ ਜਮ੍ਹਾਂ ਤਿੰਨ ਛੇ, ਛੇ ਜਮ੍ਹਾਂ ਤਿੰਨ ਨੌ, ਨੌ ਜਮ੍ਹਾਂ ਤਿੰਨ ਬਾਰਾਂ, ਬਾਰਾਂ ਜਮ੍ਹਾਂ ਤਿੰਨ ਪੰਦਰਾਂ, ਪੰਦਰਾਂ ਜਮ੍ਹਾਂ ਤਿੰਨ ਅਠਾਰਾਂ, ਅਠਾਰਾਂ ਜਮ੍ਹਾਂ ਤਿੰਨ ਇੱਕੀ, ਇੱਕੀ ਜਮ੍ਹਾਂ ਤਿੰਨ ਚੌਵੀ, ਚੌਵੀ ਜਮ੍ਹਾਂ ਤਿੰਨ ਸਤਾਈ, ਸਤਾਈ ਜਮ੍ਹਾਂ ਤਿੰਨ ਤੀਹ। ਹੁਣ ਅਸੀਂ ਦੂਸਰਾ ਤਰੀਕਾ ਦੇਖਦੇ ਹਾਂ।
ਇੱਕ ਤੀਆ ਤੀਆ, ਦੋ ਤੀਏ ਛੇ, ਤਿੰਨ ਤੀਆ ਨੌ, ਚਾਰ ਤੀਆ ਬਾਰਾਂ, ਪੰਜੂ ਤੀਆ ਪੰਦਰਾਂ, ਛੇ ਤੀਆ ਅਠਾਰਾਂ, ਸੱਤੂ ਤੀਆ ਇੱਕੀ, ਅੱਠੂ ਤੀਆ ਚੌਵੀ, ਨੌ ਤੀਆ ਸਤਾਈ, ਦਸ ਤੀਆ ਤੀਹ, ਜਾਂ ਇਹਨੂੰ ਕਹਿ ਦਿੰਦੇ ਆ ਦਾਹੋ ਤੀਆ ਤੀਹ। ਇੱਕ ਤੀਆ ਤੀਆ, ਦੋ ਤੀਏ ਛੇ, ਤਿੰਨ ਤੀਏ ਨੌ, ਚਾਰ ਤੀਏ ਬਾਰਾਂ, ਪੰਜੂ ਤੀਏ ਪੰਦਰਾਂ, ਛੇ ਤੀਏ ਅਠਾਰਾਂ, ਸੱਤੂ ਤੀਆ ਇੱਕੀ, ਅੱਠੂ ਤੀਆ ਚੌਵੀ, ਨੌ ਤੀਆ ਸਤਾਈ, ਦਾਹੋ ਤੀਆ ਤੀਹ। ਸੋ ਸਟੂਡੈਂਟਸ, ਇਹ ਸੀ ਦੋ ਦਾ ਅਤੇ ਤਿੰਨ ਦਾ ਪਹਾੜਾ ਪੰਜਾਬੀ ਦੇ ਵਿੱਚ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਵੀ ਚੈਨਲ ਦੇ ਉੱਪਰ ਅਪਲੋਡ ਕਰਦੇ ਰਹਾਂਗੇ। Thanks for watching, take care.